ਆਪਾਂ ਲਗਾਤਾਰ ਇਸ ਗੱਲ ਦੀ ਗੱਲ ਰੱਖਦੇ ਆਏ ਹਾਂ ਸਾਹਮਣੇ ਲੋਕਾਂ ਦੇ ਔਰ ਸਰਕਾਰ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆਏ ਹਾਂ ਕਿ ਅੱਗ ਲੱਗਣ ਦਾ ਕਾਰਨ ਆ ਜਿਹੜਾ ਪਰਾਲੀ ਸੜਨ ਦੇ ਕਰਕੇ ਪੋਲੂਸ਼ਨ ਓਨਾ ਨਹੀਂ ਹੁੰਦਾ ਜਿੰਨਾ ਪੋਲੂਸ਼ਨ ਹੋਰ ਕਾਰਨਾਂ ਕਰਕੇ ਹੈ। ਪਿੱਛੇ ਆਪਾਂ ਇੱਕ ਵੀਡੀਓ ਦੇ ਵਿੱਚ ਇੱਕ ਰਿਪੋਰਟ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਸੀ, ਜਿਹੜੇ CSC ਦੀ ਰਿਪੋਰਟ ਹੈ। ਉਹਦੇ 'ਚ ਇਹ ਕਿਹਾ ਕਿ ਐਗਰੀਕਲਚਰ ਤੋਂ ਪੋਲੂਸ਼ਨ ਕੇਵਲ ਸਿਰਫ 1 ਤੋਂ ਲੈ ਕੇ 3% ਹੈ। ਔਰ ਉਸ ਰਿਪੋਰਟ ਨੂੰ ਅੱਗੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਆਪਣੇ ਐਫੀਡੇਵਿਟ ਦੇ ਰਾਹੀਂ ਭਾਰਤ ਸਰਕਾਰ ਨੇ ਕੋਟ ਵੀ ਕੀਤਾ ਹੈ। ਇਸ ਤੋਂ ਵੀ ਗਾਹਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਬਰ ਅਗਰਵਾਲ ਜੱਜ ਨੇ, ਮੌਜੂਦਾ ਜੱਜ ਨੇ ਇੱਕ ਪਬਲਿਕ ਮੀਟਿੰਗ ਦੇ ਵਿੱਚ ਖੁੱਲੇ ਆਮ ਲੋਕਾਂ ਦੇ ਵਿੱਚ ਇਹ ਗੱਲ ਐਕਸੈਪਟ ਕੀਤੀ, ਇਹ ਗੱਲ ਕਹੀ ਠੋਕ ਵਜਾ ਕੇ ਕਿ ਕਿਸਾਨਾਂ ਦੇ ਰਾਹੀਂ, ਕਿਸਾਨਾਂ ਦੀ ਪਰਾਲੀ ਦੇ ਕਾਰਨ ਪੋਲੂਸ਼ਨ ਦਿੱਲੀ ਦਾ ਨਹੀਂ ਹੁੰਦਾ, ਇਹ ਗੱਲ ਕਹੀ ਗਈ। ਲੇਕਿਨ ਬਦਕਿਸਮਤੀ ਸਾਡੀਆਂ ਸਰਕਾਰਾਂ ਸਾਡਾ ਪੱਖ ਮਜ਼ਬੂਤੀ ਨਾਲ ਉੱਥੇ ਰੱਖਦੀਆਂ ਨਹੀਂ ਔਰ ਸਜ਼ਾ ਦੇਣ ਵਾਲੇ ਪਾਸੇ ਜਰਾ ਜਿੰਨੀ ਵੀ ਸਾਡੇ ਖਿਲਾਫ ਕੋਈ ਟਿੱਪਣੀ ਆ ਜੇ ਤਾਂ ਉਹਦੇ ਤੇ ਫਿਰ ਸਾਨੂੰ ਸਜ਼ਾ ਦੇਣ ਲਈ ਤਰਲੋ ਮੱਛੀ ਹੋ ਜਾਂਦੀਆਂ ਨੇ, ਪੂਰਾ ਜ਼ੋਰ ਲਾ ਦਿੰਦੀਆਂ ਨੇ। ਤੋ ਜਿਹੜੀ ਇਹ ਗੱਲ ਦਾ ਜਿਹੜਾ ਟ੍ਰੈਂਡ ਆ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਅਸੀਂ ਬਾਰ-ਬਾਰ ਕਿਹਾ ਕਿ ਭਾਈ ਜਿਹੜਾ ਪਿੱਛੇ ਕੁਝ ਦਿਨ ਪਹਿਲਾਂ, 20 ਦਿਨ ਪਹਿਲਾਂ ਦੁਸਹਿਰਾ ਲੰਘਿਆ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਮੈਂ ਕੁਝ ਸ਼ਹਿਰਾਂ ਦੇ ਨਾਂ ਤੁਹਾਨੂੰ ਦੱਸ ਸਕਦਾ, ਜਿਵੇਂ ਅੰਮ੍ਰਿਤਸਰ ਦੇ ਵਿੱਚ 155 ਥਾਵਾਂ ਤੇ, ਲੁਧਿਆਣੇ ਦੇ ਵਿੱਚ 138 ਥਾਵਾਂ ਤੇ, ਬਠਿੰਡਾ ਇਹਨਾਂ ਨਾਲੋਂ ਬਹੁਤ ਛੋਟਾ ਸ਼ਹਿਰ ਆ, 52 53 ਥਾਵਾਂ ਦੇ ਉੱਤੇ, ਇੱਥੇ ਵੀ ਰਾਵਣ ਦੇ ਪੁਤਲੇ ਫੂਕੇ ਗਏ ਨੇ। ਹੁਣ ਤੁਸੀਂ ਅਨੁਮਾਨ ਲਾਇਓ ਕਿ ਸਾਰੇ ਹੀ ਨਗਰਾਂ ਦੇ ਵਿੱਚ, ਸਾਰੇ ਹੀ ਕਸਬਿਆਂ ਦੇ ਵਿੱਚ, ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਕੁਝ ਹੋਇਆ, ਇਹ ਪੁਤਲੇ ਸਾੜੇ ਗਏ। ਮੈਂ ਉਹਦੇ 'ਚ ਇਹ ਵੀ ਕਿਹਾ ਸੀਗਾ ਕਿ ਇਹ ਪਰਾਲੀ ਜਦੋਂ ਕਿਸਾਨਾਂ ਕੋਲੋਂ ਇਕੱਠੀ ਕਰਕੇ ਲੈ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਇੰਡਸਟਰੀਅਲਿਸਟ ਇਕੱਠੀ ਕਰਵਾਉਂਦਾ ਕਰਦਾ ਹੈ, ਉਹਦੀ ਜਦੋਂ ਪਰਾਲੀ ਇਕੱਠੀ ਕੀਤੀ ਵੀ ਪਰਾਲੀ ਨੂੰ ਸਮਾਂ ਲੰਘ ਜਾਂਦਾ, ਫਿਰ ਉਹਦਾ ਬੀਮਾ ਕਰਾਇਆ ਹੁੰਦਾ ਤੇ ਉਹ ਆਪ ਜਾਣ ਬੁੱਝ ਕੇ ਅੱਗ ਲਾ ਕੇ ਉਹਦਾ ਪੈਸਾ ਵਸੂਲਦਾ ਸਰਕਾਰ ਤੋਂ। ਮੈਂ ਇਹ ਵੀ ਗੱਲ ਰੱਖੀ ਸੀ। ਉਹ ਗੱਲ ਸਾਬਤ ਹੁੰਦੀ ਸੀ ਕਿ ਕੋਲੇ ਹੀ ਮਸ਼ੀਨਾਂ ਖੜੀਆਂ ਨੇ ਜਿਨ੍ਹਾਂ ਨੇ ਅੱਗ ਬੁਝਾਉਣੀ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ ਨੇ ਔਰ ਉਹ ਤਿੰਨੇ ਗੱਡੀਆਂ ਬਿਲਕੁਲ ਆਰਾਮ ਨਾਲ ਖੜੀਆਂ ਨੇ, ਬਿਲਕੁਲ ਨਹੀਂ ਚੱਲ ਰਹੀਆਂ ਤੇ ਅੱਗ ਲਟਾ ਲਟ ਉਹਨਾਂ ਦੇ ਬਣਾਏ ਹੋਏ ਡੈਂਪਾਂ ਨੂੰ ਅੱਗ ਲੱਗ ਕੇ ਮੱਚ ਰਿਹਾ ਹੈ। ਤੇ ਤੋਂ ਸਿੱਧ ਹੁੰਦਾ ਕਿ ਜਾਣ ਕੇ ਮਚਾਇਆ ਜਾਂਦਾ ਹੈ, ਇੱਕ ਥਾਂ ਤੇ ਨਹੀਂ, ਹਰ ਵਾਰ ਹਰ ਥਾਂ ਦੇ ਉੱਤੇ ਉਹ ਮਚਾਇਆ ਜਾਂਦਾ ਹੈ।
ਤੋ ਇਹ ਗੱਲ ਅਸੀਂ ਰੱਖੀ ਅੱਗੇ। ਹੁਣ ਨੋਟ ਕਰਿਓ, ਆਪਾਂ ਗੱਲ ਇਹ ਰੱਖੀ ਸੀ, ਆਹ ਇੱਕ ਵੀਡੀਓ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ, ਨੋਟ ਕਰਿਓ ਇਹ ਵੀਰ ਕੀ ਕਹਿ ਰਿਹਾ ਵੀਡੀਓ ਦੇ ਵਿੱਚ। ਤੇ ਜੇਕਰ ਇਹਦੀ ਵੀਡੀਓ 'ਚ ਦਮ ਹੈ, ਕੁਝ ਗੱਲ ਹੈ, ਤਾਂ ਫਿਰ ਸਮਝਣ ਵਾਲੀ ਗੱਲ ਇੱਕ ਹੋਰ ਹੈ ਕਿ ਫਿਰ ਕੀ ਪਰਾਲੀ ਸਾੜਨਾ ਕਾਰਨ ਹੈ ਜਾਂ ਕੁਝ ਹੋਰ ਕਾਰਨ ਨੇ? ਨੋਟ ਕਰਿਓ।
पराली खेत में पड़ी है और धान अभी उस लेवल पे कटा भी नहीं है और प्रदूषण का लेवल है 400 पार। तारीख है आज 21 अक्टूबर। अब बताइए कि प्रदूषण के लिए आप खुद जिम्मेदार हैं, जिन्होंने पटाखे बजाए, या फिर ये पराली जिम्मेदार है? अभी तक तो इसको आग भी नहीं लगी, धान तो अभी कटा भी नहीं। हो सकता है कि इक्का दुक्का जगह पर लगी भी हो, लेकिन मेरे पीछे आप ये खेत देख लीजिए, कहीं पे भी कोई आग नहीं लगी, क्योंकि अभी धान बड़ी संख्या में धान अभी खड़ा भी है। अब आप अगली बार देश का मीडिया और सरकारें जब आप किसान को जिम्मेदार ठहराते हो ना, तो 21 तारीख के सुबह को याद कर लेना कि 450 के आसपास AQI है दिल्ली NCR का, तो उसके लिए क्या ये किसान जिम्मेदार है? बड़ा आसान होता है किसान को टारगेट करना, बहुत आसान होता है पराली को बार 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 मुद्दा बना के भटका देना अपने मेन स्ट्रीम के मुद्दे से, लेकिन ऐसा नहीं है। मैं ये नहीं कहता कि पराली जलाने से प्रदूषण नहीं हो, प्रदूषण नहीं।
ਇਸ ਵੀਰ ਨੇ ਇਸ ਵੀਡੀਓ ਦੇ ਵਿੱਚ ਇੱਕ ਗੱਲ ਸਪਸ਼ਟ ਕੀਤੀ ਹੈ। ਦੋ ਗੱਲਾਂ ਨੋਟ ਕਰੋ, ਇਹਨੇ ਦੋ ਗੱਲਾਂ ਕਹੀਆਂ ਨੇ। ਕਿ ਇਹ ਕਹੀ ਹੈ ਕਿ ਇਹ 21 ਅਕਤੂਬਰ ਸਵੇਰ ਦਾ ਪੋਲੂਸ਼ਨ ਹੈ ਦਿੱਲੀ ਦਾ 450 AQI, ਇਹ ਕਿਹਾ ਹੈ। ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਅੰਦਰ ਜਾਂ ਸਿੱਖਾਂ ਨੂੰ ਇੱਕ ਆਦੇਸ਼ ਹੋਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿ ਪੰਜਾਬ ਦੇ ਅੰਦਰ ਆਪਾਂ ਦੀਵਾਲੀ ਹੈ ਜਿਹੜੀ ਉਹ 21 ਦੀ ਰਾਤ ਨੂੰ ਮਨਾਉਣੀ ਹੈ। ਇਹਦਾ ਮਤਲਬ ਪੰਜਾਬ ਦੀ ਤਾਂ ਦੀਵਾਲੀ ਵੀ ਨਹੀਂ ਮਨਾਈ ਗਈ। ਪੰਜਾਬ ਦੇ ਅੰਦਰ ਅੱਗ ਵਾਲੀ ਗੱਲ ਤਾਂ ਵੀਰ ਨੇ ਦੱਸਤੀ, ਔਰ ਪੰਜਾਬ ਦੇ ਅੰਦਰ ਤਾਂ ਦੀਵਾਲੀ ਵੀ ਨਹੀਂ ਮਨਾਈ ਗਈ। ਫਿਰ ਇਹਦਾ ਮਤਲਬ ਕੀ ਨਿਕਲਦਾ ਹੈ? ਫਿਰ ਇਹਦਾ ਮਤਲਬ ਸਪਸ਼ਟ ਹੈ ਕਿ ਇਹ ਅੱਗ ਲੱਗਣ ਨਾਲ ਪੋਲੂਸ਼ਨ ਨਹੀਂ ਹੈ, ਪੰਜਾਬ ਦੇ ਧੂਏ ਦਾ ਪੋਲੂਸ਼ਨ ਨਹੀਂ ਹੈ, ਉਹ ਖੁਦ ਦਿੱਲੀ ਦਾ, ਦਿੱਲੀ ਦੇ ਆਸ ਪੜੋਸ ਦਾ ਧੂੰਆਂ ਹੈ ਜਿਹੜਾ ਉੱਥੋਂ ਦੇ ਲੋਕਾਂ ਦਾ ਸਾਹ ਬੰਦ ਕਰਨ ਦਾ ਕਾਰਨ ਬਣਦਾ ਹੈ ਔਰ ਸਜ਼ਾ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ। ਇੱਕ ਮੈਂ ਤੁਹਾਡੇ ਧਿਆਨ 'ਚ ਹੋਰ ਗੱਲ ਇੱਥੇ ਲਿਆਉਣੀ ਚਾਹੁੰਦਾ, ਸਾਡੀ ਸਰਕਾਰ ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ, ਮਾਨਯੋਗ ਸੁਪਰੀਮ ਕੋਰਟ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਜੀ। ਕਿਸਾਨ ਇੰਨੀ ਜੋਗਰੇ ਨਹੀਂ ਹੈ ਕਿ ਇਹ ਆਪਦਾ ਗੱਲ ਤੁਹਾਡੇ ਕੋਲ ਇੱਥੇ ਬਹੁਤ ਮਹਿੰਗੇ ਮਹਿੰਗੇ ਵਕੀਲਾਂ ਦੇ ਰਾਹੀਂ ਗੱਲ ਪਹੁੰਚਾ ਸਕਾਂ। ਸਾਡੇ ਕੋਲੇ ਆਹੀ ਇੱਕ ਜ਼ਰੀਆ, ਆਹੀ ਇੱਕ ਮਾਧਿਅਮ ਹੈ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ। ਜਿਹੜੀ ਸੀਐਸਸੀ ਦੀ ਰਿਪੋਰਟ ਹੈ, ਉਹਦੇ 'ਚ ਇਹ ਕਿਹਾ ਕਲੀਅਰ ਆ ਕਿ ਪੋਲੂਸ਼ਨ ਦਾ 50% ਹਿੱਸਾ ਟ੍ਰੈਫਿਕ ਹੈ, ਦਿੱਲੀ ਦੀ ਟ੍ਰੈਫਿਕ ਜੀ। ਉਹਦੇ 'ਚ ਨਾਲ ਇਹ ਕਿਹਾ ਕਿ ਉੱਥੋਂ ਦੀ ਲਗਾਤਾਰ ਹੋ ਰਹੀ ਕੰਸਟਰਕਸ਼ਨ ਇਸ ਪੋਲੂਸ਼ਨ ਦਾ ਕਾਰਨ ਹੈ ਜੀ। ਉਹਦੇ 'ਚ ਇਹ ਕਿਹਾ ਕਿ ਬੇਲੋੜੀ ਇੰਡਸਟਰੀ ਪੋਲੂਸ਼ਨ ਦਾ ਕਾਰਨ ਹੈ। ਉਹਦੇ 'ਚ ਇਹ ਵੀ ਕਿਹਾ ਕਿ ਜਿਹੜੇ ਥਰਮਲ ਨੇ, ਪੋਲੂਸ਼ਨ ਦਾ ਕਾਰਨ ਉਹ ਨੇ। ਅਸੀਂ ਇਹ ਵੀ ਦੱਸਿਆ ਕਿ ਜਿਹੜਾ ਜਿੰਨੀ ਪਰਾਲੀ ਕਿਸਾਨ ਜਲਾਉਂਦਾ ਹੈ, ਇਹੀ ਪਰਾਲੀ ਅੱਗੇ ਜਾ ਕੇ ਵੀ ਜਲਦੀ ਹੈ, ਚਾਹੇ ਕੋਈ ਇਹ ਇੰਡਸਟਰੀ ਚ ਆ ਕੇ ਜਲੇ ਜਾਂ ਫਿਰ ਇਹ ਪਰਾਲੀ ਕਿਸੇ ਇੰਡਸਟਰੀਲਿਸਟ ਦੇ ਇਕੱਠੇ ਕੀਤੇ ਹੋਏ ਡੰਪ ਦੇ ਵਿੱਚ ਪੈਸੇ ਕਮਾਉਣ ਲਈ ਜਲੇ, ਪਰਾਲੀ ਉੱਥੇ ਵੀ ਜਲਦੀ ਹੈ, ਫਿਰ ਧੂੰਆਂ ਤਾਂ ਉਹਦੇ ਨਾਲ ਵੀ ਹੁੰਦਾ ਹੈ। ਸੋ ਇਸ ਕਰਕੇ ਕਿਸਾਨ ਨੂੰ ਸਜ਼ਾ ਦੇਣ ਦੀ ਬਜਾਏ, ਪਰਾਲੀ ਨੂੰ ਸਾੜਨ ਤੇ ਕਾਰਨ ਕਿਸਾਨ ਨੂੰ ਲਤੜਨ ਦੀ ਬਜਾਏ, ਨਪੀੜਨ ਦੀ ਬਜਾਏ ਅਸਲ ਕਾਰਨਾਂ ਵੱਲ ਧਿਆਨ ਲਿਆਂਦਾ ਜਾਏ। ਹਮੇਸ਼ਾ ਉਸ ਰਿਪੋਰਟ 'ਚ ਇਹ ਵੀ ਕਿਹਾ ਹੈ ਕਿ ਅਸਲ ਪੋਲੂਸ਼ਨ ਦੇ ਜਿਹੜਾ ਅਸਲ ਕਾਰਨ ਹੈ, ਉਹਦੇ ਤੋਂ ਲੋਕਾਂ ਦਾ ਧਿਆਨ, ਸਰਕਾਰ ਦਾ ਧਿਆਨ ਭਟਕਾਉਣ ਦੇ ਲਈ ਬਿਨਾਂ ਵਜ੍ਹਾ ਕਿਸਾਨੀ ਨੂੰ ਔਰ ਪਰਾਲੀ ਨੂੰ ਟਾਰਗੇਟ ਕੀਤਾ ਜਾਂਦਾ। ਸੋ ਸਾਡੀ ਬੇਨਤੀ ਹੈ ਮਾਨਯੋਗ ਸੁਪਰੀਮ ਕੋਰਟ ਜੀ ਨੂੰ ਵੀ, ਔਰ ਨਾਲ ਹੀ ਮੈਂ ਕਹੂੰਗਾ ਪੰਜਾਬ ਸਰਕਾਰ, ਹਰਿਆਣਾ ਸਰਕਾਰ, ਯੂਪੀ ਸਰਕਾਰ ਨੂੰ ਵੀ, ਪਲੀਜ਼ ਕਿਸਾਨਾਂ ਨੂੰ ਪਨਿਸ਼ ਕਰਨਾ, ਕਿਸਾਨਾਂ ਨੂੰ ਲਤਾੜਨਾ ਬੰਦ ਕਰੋ ਜੀ। ਇਸ ਵੇਲੇ ਤੁਸੀਂ ਮੈਨੂੰ ਐਂ ਦੱਸੋ, ਝੋਨਾ ਹਜੇ ਖੜਾ ਦਿਖਾਇਆ ਵੀਰ ਨੇ, ਬਹੁਤ ਖੜਾ ਹੈ। ਕੁਝ ਹਿੱਸਾ ਹੀ ਹਜੇ 30% ਝੋਨੇ ਦੀ ਕਟਾਈ ਨਹੀਂ ਹੋਈ ਹੋਣੀ। ਅੱਜ ਤਰੀਕ ਆ ਗਈ 22, ਅੱਜ 22 ਅਗਸਤ ਹੈ ਜੀ, ਸੌਰੀ, 22 ਅਕਤੂਬਰ ਹੈ। ਹੁਣ ਅੰਦਾਜ਼ਾ ਲਾਇਓ, ਨਵੰਬਰ ਦੇ ਪਹਿਲੇ ਪੰਦਰਵਾੜੇ ਕਣਕ ਬੀਜੀ ਜਾਣੀ ਹੈ। ਕੀ ਕਿਸਾਨ ਕੋਲੇ ਕੋਈ ਰਸਤਾ ਹੈ? ਕਿਸਾਨ ਕੋਲੇ ਕੋਈ ਸਾਧਨ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਇਸ ਪਰਾਲੀ ਦਾ ਮੈਨੇਜ ਕਰੇਗਾ? ਮੈਂ ਅਗਲੀ ਬੇਨਤੀ ਇਹ ਕਰਨੀ ਚਾਹੁੰਦਾ ਕਿ ਤੁਹਾਡੇ ਜਿਹੜੇ ਤੁਸੀਂ ਬੇਲਰ ਮਸ਼ੀਨਾਂ ਦੀ ਗੱਲ ਕਰਦੇ ਹੋ, ਜਿਹੜੇ ਏਰੀਏ ਦੇ ਵਿੱਚ ਪਰਾਲੀ ਨੂੰ ਮੀਂਹ ਲੇਟ ਪੈਣ ਕਾਰਨ, ਮਗਰਲੇ ਮੀਂਹ ਪੈਣ ਕਾਰਨ ਪਰਾਲੀ ਨੂੰ ਮਿੱਟੀ ਲੱਗ ਜਾਂਦੀ ਹੈ, ਉਹਨੂੰ ਤੁਹਾਡੀਆਂ ਬੇਲਰ ਮਸ਼ੀਨਾਂ ਚੱਕਦੀਆਂ ਨਹੀਂ ਜੀ ਔਰ ਸਾਫ਼ ਜਵਾਬ ਦੇ ਰਹੀਆਂ ਨੇ। ਅਗਲੀ ਗੱਲ ਮੈਂ ਹੋਰ ਕਹਿ ਦਿਆਂ, ਇਸ ਵਾਰੀ ਕੀ ਕੀਤਾ? ਪਹਿਲਾਂ ਤਾਂ ਬੇਲਰ ਮਸ਼ੀਨਾਂ ਫ੍ਰੀ 'ਚ ਚੱਕਦੀਆਂ ਸੀ ਇਸ ਪਰਾਲੀ ਨੂੰ, ਔਰ ਐਤਕੀ ਤੁਹਾਡੀਆਂ ਬੇਲਰ ਮਸ਼ੀਨਾਂ ਕਿਸਾਨਾਂ ਤੋਂ 2-2000 ਰੁਪਏ ਦੀ ਮੰਗ ਕਰ ਰਹੀਆਂ ਹੈ। ਔਰ ਉਹ 2000 ਕਿੱਥੋਂ ਦੇਵੇ ਕਿਸਾਨ? ਜੇ ਸਰਕਾਰ ਨੂੰ ਕਹੀ ਸੁਪਰੀਮ ਕੋਰਟ ਨੇ ਕਿ ਤੁਸੀਂ ਕਿਸਾਨ ਨੂੰ 2400, 2500 ਰੁਪਈਆ ਪ੍ਰਤੀ ਕਿੱਲਾ ਦਿਓ, ਇਨਸੈਂਟਿਵ ਦੇ ਰੂਪ 'ਚ ਨਹੀਂ ਦਿੱਤਾ। ਤੁਹਾਨੂੰ 100 ਰੁਪਈਆ ਕੁਇੰਟਲ ਕਿਹਾ, ਨਹੀਂ ਦਿੱਤਾ। ਬਾਰ-ਬਾਰ ਸੁਪਰੀਮ ਕੋਰਟ ਨੇ ਕਿਹਾ, ਨਹੀਂ ਦਿੱਤਾ। ਤੇ ਤੁਸੀਂ ਉਲਟਾ ਜੇ ਅੱਜ ਮਸ਼ੀਨਾਂ ਤੁਹਾਡੇ ਇਸ ਸਖਤੀ ਦੇ ਕਾਰਨ ਕਿਸਾਨਾਂ ਨੂੰ ਇਹਦੀ ਸਜ਼ਾ ਭੁਗਤਣੀ ਪੈ ਰਹੀ ਹੈ ਕਿ 2-2 ਹਜ਼ਾਰ ਰੁਪਈਆ ਮਸ਼ੀਨਾਂ, ਉਹ ਬੇਲਰ ਮਸ਼ੀਨਾਂ ਵਾਲੇ ਜਿਹੜੇ ਉੱਥੋਂ ਪਰਾਲੀ ਦੀਆਂ ਗੱਠਾਂ ਬੰਨ੍ਹਣ ਦਾ ਮੰਗ ਰਹੇ ਨੇ। ਸੋ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਹੋਏਗੀ। ਸੋ ਸਾਡੀ ਬੇਨਤੀ, ਅਸੀਂ ਵੀ ਚਾਹੁੰਦੇ ਹਾਂ ਕਿ ਪਰਾਲੀ ਨੂੰ ਅੱਗ ਨਾ ਲਾਈਏ, ਪਰ ਸਾਡੇ ਕੋਲੇ ਸਮਾਂ ਹੀ ਨਹੀਂ। ਕਰਨ ਕੀ ਕਿਸਾਨ, ਸਾਨੂੰ ਰਸਤਾ ਤਾਂ ਦੱਸੋ। ਉਹ ਅਧਿਕਾਰੀ, ਅਸੀਂ ਧਰਨਾ ਦਿੱਤਾ ਡੀਸੀ, ਡਿਪਟੀ ਕਮਿਸ਼ਨਰਾਂ ਦੇ, ਅਸੀਂ ਉਸ ਦਿਨ ਕਿਹਾ ਸੀਗਾ ਕਿ ਤੁਸੀਂ ਪਿੰਡਾਂ 'ਚ ਜਾ ਕੇ ਸਾਨੂੰ ਸਮਝਾਉਣ ਦਾ ਕੋਸ਼ਿਸ਼ ਕਰਦੇ ਹੋ, ਉਹ ਸਮਝਾਉਣ ਦੀ ਕੋਸ਼ਿਸ਼ ਛੱਡੋ ਜੀ। ਅੱਜ ਸਾਰਾ ਇਲਾਕਾ, ਸਾਰੇ ਇਲਾਕੇ ਦੇ ਲੋਕ ਆਏ ਨੇ ਉੱਥੇ ਆ ਕੇ ਡਿਪਟੀ ਕਮਿਸ਼ਨਰ, ਉੱਥੇ ਆ ਕੇ ਐਸਐਸਪੀ, ਉੱਥੇ ਆ ਕੇ ਡੀਆਈਜੀ, ਉੱਥੇ ਆ ਕੇ ਆਈਜੀ, ਉੱਥੇ ਆ ਕੇ ਐਗਰੀਕਲਚਰ ਡਿਪਾਰਟਮੈਂਟ, ਉੱਥੇ ਆ ਕੇ ਤੁਹਾਡੇ ਅਧਿਕਾਰੀ ਕਿਸਾਨਾਂ ਨਾਲ ਖੁੱਲ੍ਹੀ ਪਬਲਿਕ ਦੇ ਸਾਹਮਣੇ ਡਿਬੇਟ ਕਰਨ ਨਾ। ਅਗਰ ਅਸੀਂ ਤਸੱਲੀ ਕਰਾ ਗਏ ਤਾਂ ਕਿਰਪਾ ਕਰਕੇ ਕਿਸਾਨਾਂ ਤੇ ਕਿਰਪਾ ਕਰਿਓ, ਮਿਹਰ ਕਰਿਓ। ਤੇ ਜੇ ਤੁਸੀਂ ਤਸੱਲੀ ਕਰਾ ਗਏ ਲੋਕਾਂ ਦੀ, ਤਾਂ ਸਾਨੂੰ ਜਿਹੜੇ ਖੂਹ ਸਿੱਟੋਗੇ, ਅਸੀਂ ਉਸ ਖੂਹ ਡਿੱਗਣ ਨੂੰ ਤਿਆਰ ਹੈ। ਸੋ ਇਹ ਧੱਕੇਸ਼ਾਹੀ ਬੰਦ ਕਰੀਏ। ਕਿਸਾਨਾਂ ਦੀ ਬੇਵੱਸ ਹੈ, ਬੇਵੱਸ ਦੇ ਕਾਰਨ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ, ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਦੀ ਬਾਂਹ ਫੜੋ, ਉਹਨਾਂ ਦੀ ਮਦਦ ਕਰੇ ਸਰਕਾਰ। ਆਹ ਜਿਹੜੇ ਪੱਖ ਨੇ, ਇਹ ਸਾਰੇ ਪੱਖ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਕਿਸਾਨਾਂ ਨੂੰ ਸਜ਼ਾ ਦੇਣ ਦੀ ਬਜਾਏ ਇਹ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਜਾਵੇ, ਤਾਂ ਕਿ ਸਾਡੇ ਕਿਸਾਨਾਂ ਨੂੰ ਰਾਹਤ ਦਾ ਸਾਹ ਮਿਲ ਸਕੇ। ਸੋ ਇਹ ਧੱਕੇਸ਼ਾਹੀ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।